ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬੜੇ ਸਤਿਕਾਰਯੋਗ ਐਸਐਚਓ ਸਰਦਾਰ ਅਜੇਪਾਲ ਸਿੰਘ, ਜੋ ਕਿ ਅੱਜ ਪਿੰਡ ਦੇ ਵਿੱਚ ਕੁਝ ਵਿਚਾਰਾਂ ਕਰਨ, ਸਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣ ਲਈ ਸਾਡੇ ਕੋਲੇ ਪਹੁੰਚੇ ਨੇ। ਜਿਸ ਤਰੀਕੇ ਨਾਲ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪੁਲਿਸ ਦੀ ਲੋੜ ਜਿਹੜੀ ਆ ਉਹ ਆਪਾਂ ਨੂੰ ਪੈਂਦੀ ਕਦੋਂ ਆ, ਜਾਂ ਕੀ ਇਹਨਾਂ ਦੀ ਡਿਊਟੀ ਕੀ ਆ, ਲਾ ਐਂਡ ਆਰਡਰ ਨੂੰ ਮੇਨਟੇਨ ਰੱਖਣਾ, ਕ੍ਰਾਈਮ ਨੂੰ ਮੇਨਟੇਨ ਰੱਖ, ਕ੍ਰਾਈਮ ਜਿਹੜਾ ਵਾ ਕ੍ਰਾਈਮ ਨੂੰ ਠੱਲ ਪਾਉਣੀ, ਜਾਂ ਜਿਹੜੀਆਂ ਅਲਾਮਤਾਂ ਭਾਵੇਂ ਉਹ ਨਸ਼ੇ ਦੀ ਅਲਾਮਤ ਹੋਵੇ ਜਾਂ ਅੱਜ ਕੱਲ੍ਹ ਜਿਹੜਾ ਵਾਹਵਾ ਚੱਲ ਰਿਹਾ ਚਾਈਨਾ ਡੋਰ ਦਾ ਪ੍ਰਕੋਪ। ਚਾਈਨਾ ਡੋਰ ਦਾ ਸਾਰਿਆਂ ਨੂੰ ਪਤਾ ਕਿ ਆਪਾਂ ਵੇਖਦੇ ਹਾਂ ਇੰਟਰਨੈਟ ਦੇ ਉੱਤੇ ਕਦੀ ਕਿਸੇ ਦਾ ਗਲਾ ਕੱਟਿਆ ਗਿਆ, ਕਦੀ ਕਿਸੇ ਦੇ ਅੱਖਾਂ ਦੇ ਉੱਤੋਂ ਵੱਢੀਆਂ ਜਿਹੜੀਆਂ ਵੀਡੀਓ ਆਪਾਂ ਅਕਸਰ ਹੀ ਆਪਣੇ ਮੋਬਾਈਲਾਂ ਦੇ ਉੱਤੇ ਦੇਖਦੇ ਹਾਂ, ਟੀਵੀ ਚੈਨਲਾਂ ਦੇ ਉੱਤੇ ਦੇਖਦੇ ਹਾਂ। ਇਹਦੇ ਸੰਬੰਧੀ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਉਹਨਾਂ ਦੇ ਵੱਲੋਂ ਜਿਹੜਾ ਇੱਕ ਵਿਸ਼ੇਸ਼ ਪ੍ਰੋਗਰਾਮ ਜਿਹੜਾ ਵਾ ਉਹ ਪਿੰਡ-ਪਿੰਡ ਉਲੀਕਿਆ ਗਿਆ ਵਾ। ਉਹਦੀ ਕੜੀ ਨੂੰ ਲੈ ਕੇ ਸਾਡੇ ਕੋਲੇ ਸਰਦਾਰ ਅਜੇਪਾਲ ਸਿੰਘ ਜੀ ਜਿਹੜੇ ਨੇ ਉਹ ਪਹੁੰਚੇ ਨੇ। ਇਹ ਜਿਹੜੀਆਂ ਸਮਾਜਿਕ ਕੁਰੀਤੀਆਂ ਨੇ, ਭਾਵੇਂ ਉਹ ਚਾਈਨਾ ਡੋਰ ਜਾਂ ਨਸ਼ੇ ਨੂੰ ਲੈ ਕੇ ਕੋਈ ਵੀ ਆ ਜਿਹੜੀਆਂ ਹੋਰ ਅਲਾਮਤਾਂ ਨੇ, ਉਹਨਾਂ ਬਾਰੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ ਸਰਦਾਰ ਅਜੇਪਾਲ ਸਿੰਘ ਜੀ।
ਹੈਲੋ, ਮੈਂ ਕਰ ਕਰਦਾ ਕਰਦਾ ਕਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਧਰਦਿਓ ਸਾਰੀ ਨਗਰ ਪੰਚਾਇਤ, ਦੋਨਾਂ ਪੰਚਾਇਤਾਂ ਨੂੰ ਇੱਥੇ ਪਹੁੰਚਣ ਮੈਂ ਜੀ ਆਇਆਂ ਆਖਦਾ। ਜੋ ਵੀ ਅਲਾਮਤਾਂ ਸਮਾਜ ਦੇ ਵਿੱਚ ਚੱਲ ਰਹੀਆਂ, ਤੁਸੀਂ ਭਲੀ ਭਾਂਤ ਉਹਨਾਂ ਤੋਂ ਜਾਣੂ ਜੇ। ਅੱਜ ਦੇ ਦਿਨ ਜਿੱਦਾਂ ਲੋਹੜੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਚਾਈਨਾ ਡੋਰ ਹਰ ਕੋਈ ਵਰਤ ਰਿਹਾ, ਉਹਦੇ ਤੇ ਸਾਡੇ ਮਹਿਕਮੇ ਵੱਲੋਂ ਨਿਗਾਹ ਰੱਖੀ ਜਾ ਰਹੀ ਆ ਡਰੋਨਾਂ ਰਾਹੀਂ, ਅਦਰ ਹੋਰ ਇੰਸਟਰੂਮੈਂਟਾਂ ਰਾਹੀਂ। ਇਸ ਤੋਂ ਆਪਣੇ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ ਕਿ ਇਹਦੀ ਵਰਤੋਂ ਨਾ ਕੀਤੀ ਜਾਵੇ। ਆਪਾਂ ਜਾਣੇ ਅਣਜਾਣੇ ਦੇ ਵਿੱਚ ਕੀ ਗਲਤੀਆਂ ਕਰਦੇ ਆਪਾਂ ਨੂੰ ਨਹੀਂ ਪਤਾ ਲੱਗਦਾ, ਉਹਦਾ ਸਾਨੂੰ ਬਾਅਦ ਵਿੱਚ ਪਤਾ ਲੱਗਦਾ। ਹੁਣ ਮੰਨ ਲਓ ਇੱਕ ਆਪਾਂ ਹੀ ਆ, ਆਪਣੇ ਪਰਿਵਾਰ ਸਹਿਤ ਕਿਤੇ ਜਾਂਦੇ ਆ, ਡੋਰਾ ਫਿਰ ਕੇ ਗਲ ਵੱਢਿਆ ਗਿਆ, ਅੱਖ ਵੱਢੀ ਗਈ, ਇਹ ਇੱਕ ਦਿਨ ਦੇ ਆਪਾਂ ਚਾਅ ਦੇ ਬਦਲੇ ਕਿੰਨਿਆਂ ਨੂੰ ਆਪਾਂ ਨੁਕਸਾਨ ਦਿੰਦੇ ਆ। ਤੁਸੀਂ ਡੋਰਾ ਵਰਤ ਕੇ ਅੱਜ ਛੱਡ ਦੇਣੀ ਆ, ਉਹ ਰੁੱਖਾਂ ਦੇ ਵਿੱਚ, ਤਾਰਾਂ ਦੇ ਵਿੱਚ ਫਸਣੀ, ਉਹਦੇ ਨਾਲ ਪਤਾ ਨਹੀਂ ਕਿੰਨੇ ਜੀਵ ਜੰਤੂ ਪਰਿੰਦੇ ਜਿਹੜੇ ਫਸੇ ਰਹਿਣੇ ਆ ਤੇ ਉਹ ਅਣਆਈ ਮੌਤੇ ਮਰਨੇ ਤੜਫ ਤੜਫ ਕੇ। ਤੇ ਇਹਨਾਂ ਬਾਰੇ ਆਪਾਂ ਸੋਚਣਾ ਹੀ ਨਹੀਂ ਆ। ਇਹ ਆਪਾਂ ਕਹਿ ਦੇਣਾ ਕੋਈ ਗੱਲ ਨਹੀਂ, ਨਿੱਕੀ ਜਿਹੀ ਗੱਲ ਆ, ਪਰ ਉਹਦਾ ਪਾਪ ਵੀ ਆਪਾਂ ਹੀ ਜ਼ਿੰਮੇਵਾਰ ਬਣਦੇ ਆ। ਨੰਬਰ ਦੋ ਤੇ ਨਸ਼ਿਆਂ ਪ੍ਰਤੀ ਮੈਂ ਆਪ ਜੀ ਨੂੰ ਜਾਗਰੂਕ ਕਰਨਾ ਚਾਹੁੰਦਾ। ਸਰਕਾਰ ਵੱਲੋਂ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਆ। ਜੇ ਆਖੋ ਕਿ ਇਕੱਲੀ ਸਰਕਾਰ ਇਸ 'ਤੇ ਰੋਕ ਪਾ ਸਕਦੀ, ਉਹ ਨਹੀਂ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਤੁਸੀਂ ਸਾਨੂੰ ਆਪਣੇ ਮਿੱਤਰ ਸਮਝੋ, ਸਾਡਾ ਸਾਥ ਦਿਓ। ਜੇ ਕੋਈ ਛੱਡਣਾ ਚਾਹੁੰਦਾ ਵਾ, ਉਹਨੂੰ ਆਪਾਂ ਵਿਵੇਕਾਨੰਦ ਦੇ ਵਿੱਚ ਦਾਖਲ ਕਰਵਾ ਕੇ ਉਹਦਾ ਨਸ਼ਾ ਛੁਡਾ ਸਕਦੇ ਹਾਂ। ਉਹਦੇ ਲਈ ਮੈਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਮੈਨੂੰ ਜ਼ਰੂਰੀ ਨਹੀਂ ਕਿ ਮੈਂ ਹਰ ਇੱਕ ਦੇ ਪਰਚਾ ਦਰਜ ਕਰਨਾ ਵਾ। ਜਿਹਦਾ ਤੁਸੀਂ ਜ਼ਿੰਮੇਵਾਰੀ ਲਓਗੇ ਕਿ ਇਹਦਾ ਅਸੀਂ ਨਸ਼ਾ ਛਡਾਉਣਾ ਚਾਹੁੰਦੇ ਹਾਂ, ਉਹਦਾ ਛਡਾਇਆ ਜਾਊਗਾ, ਉਹਨੂੰ ਉਹਦਾ ਟਰੀਟਮੈਂਟ ਕਰਵਾਇਆ ਜਾਊਗਾ।
ਇਹਦੇ 'ਚ ਸਾਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਪਰੰਤੂ ਇਹ ਹੈ ਕਿ ਉਹਨੂੰ ਮੌਕਾ ਜਿਹੜਾ ਦੇਣਾ ਵਾ, ਤੁਹਾਡੀ ਪੰਚਾਇਤ ਲਿਖ ਕੇ ਦੇਵੇ, ਉਹਦੀ ਜ਼ਿੰਮੇਵਾਰੀ ਲਵੇ ਕਿ ਹਾਂ ਵੀ ਅਸੀਂ ਇਹਦਾ ਇਲਾਜ ਕਰਵਾਵਾਂਗੇ, ਜਿੱਥੇ ਸਾਡੇ ਸਹਿਯੋਗ ਦੀ ਜ਼ਰੂਰਤ ਅਸੀਂ ਦੇਵਾਂਗੇ। ਇਹ ਨਹੀਂ ਕਿ ਇੱਕ ਦਿਨ ਆਪਾਂ ਲਾਈਏ, ਅਗਲੇ ਨੂੰ ਆਣ ਕੇ ਉਹ ਫਿਰ ਉਹ ਕੰਮ ਕਰਦਾ ਹੋਵੇ। ਇਹਨਾਂ ਗੱਲਾਂ ਸਾਡੀਆਂ ਦਾ ਧਿਆਨ 'ਚ ਰੱਖਿਓ। ਜਿੱਥੇ ਸਾਡੇ ਸਹਿਯੋਗ ਦੀ ਜ਼ਰੂਰਤ ਹੈ, ਧਾਰਾ ਦੇ ਵਿੱਚ ਚੌਂਹਠ ਐਨ ਡੀ ਪੀ ਐਸ ਐਕਟ ਇੱਕ ਆਉਂਦੀ ਹੈ, ਉਹਦੇ 'ਚ ਆਪਾਂ ਉਹਨੂੰ ਜੱਜ ਦੇ ਪੇਸ਼ ਕਰਕੇ ਵੀ ਉਹਦਾ ਇਲਾਜ ਕਰਵਾ ਸਕਦੇ ਹਾਂ। ਜ਼ਰੂਰੀ ਨਹੀਂ ਕਿ ਅਸੀਂ ਉਹਦਾ ਪਰਚਾ ਦੇਣਾ ਵਾ। ਹਾਂ, ਆਪਣੇ ਲਾਗੇ ਬੰਦੇ ਹਰ ਇੱਕ ਨੂੰ ਪਤਾ ਹੁੰਦਾ ਕਿ ਮੇਰੇ ਲਾਗੇ ਇਹ ਹੈਗਾ, ਉਹਨੂੰ ਇੱਕ ਦੋ ਵਾਰੀ ਸਮਝਾਓ, ਸਾਡੇ ਕੋਲ ਲੈ ਕੇ ਆਓ, ਅਸੀਂ ਉਹਨੂੰ ਜੱਜ ਸਾਹਿਬ ਦੇ ਪੇਸ਼ ਕਰਾ ਕੇ ਉਹਦਾ ਉੱਥੋਂ ਇਲਾਜ ਕਰਵਾ ਦਾਂਗੇ। ਹੋਰ ਜੇ ਕਿਸੇ ਨੂੰ ਸਾਡੇ ਪ੍ਰਤੀ ਕੋਈ ਜਾਣਕਾਰੀ ਹੋਰ ਚਾਹੀਦੀ ਹੋਵੇ ਜਾਂ ਕੋਈ ਪੁੱਛਣਾ ਚਾਹੁੰਦਾ, ਸਾਨੂੰ ਦੱਸ ਸਕਦਾ।
ਕਿਸੇ ਦਾ ਕੋਈ ਸਵਾਲ ਹੋਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮੇਰਾ ਇੱਕ ਸਵਾਲ ਹੈ ਜੀ। ਦੇਖੋ ਐਸਐਚਓ ਸਾਹਿਬ, ਜਿਸ ਤਰੀਕੇ ਦੇ ਨਾਲ ਚਲੋ ਦੋ ਚੀਜ਼ਾਂ ਤੇ ਕੋਈ ਵੀ ਚੀਜ਼ ਕੰਮ ਕਰਦੀ ਹੈ, ਮੈਂ ਸਾਰਿਆਂ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦਾ ਵੀ ਦੋ ਚੀਜ਼ਾਂ ਦੇ ਡਿਮਾਂਡ ਐਂਡ ਸਪਲਾਈ। ਵੈਸੇ ਸਾਡੀਆਂ ਪੰਚਾਇਤਾਂ ਦੇ ਵੱਲੋਂ ਨਸ਼ੇ ਦੇ ਉੱਤੇ ਵੀ ਜਿਹੜਾ ਵਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾ ਰਿਹਾ ਵੀ ਆਪਾਂ ਨਸ਼ੇ ਨੂੰ ਕਿਵੇਂ ਠੱਲ ਪਾਉਣੀ ਆ। ਜੇਕਰ ਦੇਖਿਆ ਜਾਵੇ ਤਾਂ ਬੇਰੁਜ਼ਗਾਰੀ ਇੱਕ ਉਹ ਵੀ ਇੱਕ ਅਲਾਮਤ ਆ ਕਿ ਜਦੋਂ ਬੱਚੇ ਵਿਹਲੇ ਹੁੰਦੇ ਆ ਤੇ ਉਹਨਾਂ ਦਾ ਧਿਆਨ ਜਿਹੜਾ ਵਾ ਉਹ ਕਿਤੇ ਨਾ ਕਿਤੇ ਨਸ਼ੇ ਵੱਲ ਜਾਂਦਾ ਵਾ। ਉਹਦੇ ਬਾਰੇ ਵੀ ਅਸੀਂ ਕੁਛ ਨਾ ਕੁਛ ਜਿਹੜਾ ਪੰਚਾਇਤ ਦੇ ਐਂਡ ਤੋਂ ਕੰਮ ਸ਼ੁਰੂ ਕਰਾਂਗੇ। ਤੇ ਉਹਦੇ ਤੋਂ ਅਲੱਗ ਜਿਹੜੀ ਜਾਗਰੂਕਤਾ, ਲੈਕ ਆਫ ਅਵੇਅਰਨੈਸ ਜਿਹਨੂੰ ਆਪਾਂ ਕਹਿੰਦੇ ਜਾਗਰੂਕਤਾ ਦੀ ਕਮੀ ਜਿਹੜੀ ਆ ਕਿਤੇ ਨਾ ਕਿਤੇ ਉਹ, ਤੇ ਵੇਖਿਆ ਜਾਵੇ ਤਾਂ ਸਿੱਖਿਆ ਦੇ ਵਿੱਚ ਵੀ ਸੁਧਾਰ ਦੀ ਜ਼ਰੂਰਤ ਆ। ਕਾਫੀ ਚੀਜ਼ਾਂ ਜਿਹੜੀਆਂ ਇੱਕ ਪੈਰਾਮੀਟਰ ਨਹੀਂ, ਬਹੁਤ ਬਹੁਤ ਪੈਰਾਮੀਟਰ ਕੰਮ ਕਰਦੇ ਆ। ਜੇਕਰ ਆਪਾਂ ਆਪਣੇ ਪਿੰਡ ਦੇ ਵਿੱਚ ਡਿਮਾਂਡ, ਯਾਨੀ ਕਿ ਆਪਾਂ ਜਿੰਨੇ ਜਾਣੇ ਬੈਠੇ ਆ, ਆਪਾਂ ਮੇਰੇ ਖਿਆਲ ਨਾਲ ਇਹਨਾਂ 'ਚ ਤਾਂ ਕੋਈ ਵੀ ਨਸ਼ਾ ਨਹੀਂ ਕਰਦਾ, ਪਰ ਆਪਾਂ ਕੁਛ ਤਰੀਕੇ ਆਪਾਂ ਸ਼ੁਰੂ ਕਰ ਰਹੀ ਆ ਪੰਚਾਇਤ, ਦੋਨੇ ਪੰਚਾਇਤਾਂ ਰਲ ਕੇ ਕੁਛ ਪ੍ਰੋਜੈਕਟ ਤੇ ਕੰਮ ਅਸੀਂ ਸ਼ੁਰੂ ਕਰਨ ਵੀ ਜਾ ਰਹੇ ਆ, ਜਿਹੜਾ ਆਉਣ ਵਾਲੇ ਕੁਝ ਦਿਨਾਂ 'ਚ ਆਪਾਂ ਸ਼ੁਰੂ ਕਰ ਰਹੇ ਆ। ਆਪਾਂ ਡਿਮਾਂਡ ਘਟਾਉਣ ਵੱਲ ਧਿਆਨ ਦੇਣਾ ਅਸੀਂ। ਦੂਸਰੀ ਚੀਜ਼ ਕਿਹੜੀ ਆ ਗਈ? Demand and supply. Supply ਤੇ ਐਸਐਚਓ ਸਾਹਿਬ ਤੁਹਾਨੂੰ ਧਿਆਨ ਦੇਣਾ ਪੈਣਾ। ਜੇ ਇਕੱਲਾ ਆਪਾਂ ਐਡਿਕਟਡ ਦੇਖਾਂਗੇ ਨਾ, ਇਕੱਲੇ ਵੀ ਪੀੜਤ ਦੇਖਾਂਗੇ, ਇਕੱਲੇ ਪੀੜਤ ਨਹੀਂ, ਪੀੜਤਾਂ ਨੂੰ ਸਾਂਭਣਾ ਇਕੱਲਾ ਪੁਲਿਸ ਦੀ ਜ਼ਿੰਮੇਵਾਰੀ ਨਹੀਂ, ਪੀੜਤਾਂ ਨੂੰ ਸਾਂਭਣਾ ਮਾਂ-ਬਾਪ ਦੀ ਜ਼ਿੰਮੇਵਾਰੀ ਆ, ਸਮਾਜ ਦੀ ਜ਼ਿੰਮੇਵਾਰੀ ਆ, ਸਾਡੀ ਪੰਚਾਇਤਾਂ ਦੀ ਜ਼ਿੰਮੇਵਾਰੀ, ਉਹਨਾਂ ਨੂੰ ਮੋਟੀਵੇਟ ਕਰਨਾ।
ਮੈਂ ਇੱਕ ਮਿੰਟ ਤੁਹਾਡੀ ਗੱਲ ਨੂੰ ਰੋਕੂੰਗਾ। ਵੇਖੋ, ਡਿਮਾਂਡ ਦੀ ਤੁਸੀਂ ਗੱਲ ਕੀਤੀ, ਬਹੁਤ ਵਧੀਆ ਗੱਲ ਕੀਤੀ ਹੈ। ਜਿਸ ਚੀਜ਼ ਦੀ ਡਿਮਾਂਡ ਨਹੀਂ ਨਾ, ਉਹ ਮਾਰਕੀਟ ਦੇ ਵਿੱਚ ਵਿਕਦੀ ਨਹੀਂ ਗੀ।
ਹੂੰ
ਹੁਣ ਜਦੋਂ ਡਿਮਾਂਡ ਨਹੀਂ ਮੈਂ ਲੋਕੀ ਕਰਨੋਂ ਹਟਦੇ, ਤੇ ਵੇਚਣ ਵਾਲਾ ਅੱਜ ਇਹ ਨਹੀਂ ਵੇਚਦਾ, ਵੀਹ ਵੇਚਣਾ ਸ਼ੁਰੂ ਕਰ ਦਊਗਾ।
ਹੂੰ ਹੂੰ
ਮੇਨ ਸਭ ਤੋਂ ਗੱਲ ਹੀ ਡਿਮਾਂਡ ਦੀ ਹੈ। ਜਦੋਂ ਡਿਮਾਂਡ ਖਤਮ ਹੋ ਗਈ, ਆਪਾਂ ਤਾਂ ਹੀ ਕਹਿੰਦੇ ਕਿ ਛੋਟੇ ਜਿਹੜੇ ਪੀਣ ਵਾਲੇ ਉਹ ਨਾ ਜਦੋਂ ਮੰਗਣਗੇ ਤੇ ਵੇਚ ਕਿੱਥੇ ਦਊਗਾ। ਹੁਣ ਤੁਸੀਂ ਗੱਲ ਕੀਤੀ ਕਿ ਇੱਥੇ ਜਿੰਨੇ ਬੰਦੇ ਬੈਠੇ ਇਹਨਾਂ 'ਚ ਕੋਈ ਨਸ਼ਾ ਨਹੀਂ ਕਰਦਾ, ਤੇ ਇਹਨਾਂ ਕੋਲ ਲੈ ਕੇ ਜਦੋਂ ਵਿਕਣਾ ਹੀ ਨਹੀਂ ਤੇ ਇੱਥੇ ਲੈ ਕੇ ਕੌਣ ਆਊਗਾ?
ਬਿਲਕੁਲ
ਡਿਮਾਂਡ ਬਹੁਤ ਵੱਡਾ ਜਿਹੜਾ ਕਿ ਇੱਕ ਹੈਗੀ ਆ। ਇਸ ਮਾਧਿਅਮ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਜਿਸ ਚੀਜ਼ ਦੀ ਡਿਮਾਂਡ ਖਤਮ ਹੋ ਜਾਂਦੀ ਹੈ ਨਾ, ਉਹ ਚੀਜ਼ ਆਪਣੇ ਆਪ ਖਤਮ ਹੋ ਜਾਂਦੀ।
ਬਿਲਕੁਲ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਪਿੰਡ ਦੇ ਐਂਡ ਤੋਂ, ਆਪਣੀਆਂ ਪੰਚਾਇਤਾਂ, ਦੋਨਾਂ ਪੰਚਾਇਤਾਂ ਦੇ ਐਂਡ ਤੋਂ ਕਿ ਡਿਮਾਂਡ ਨੂੰ ਘੱਟ ਕੀਤਾ ਜਾਵੇ, ਕਿਉਂਕਿ ਦੇਖੋ ਜ਼ਿੰਮੇਵਾਰੀ ਕੱਲੀ ਪੰਚਾਇਤ ਜਾਂ ਕੱਲੀ ਪੁਲਿਸ ਜਾਂ ਕੱਲੀ ਪਰਿਵਾਰ ਦੀ ਨਹੀਂ, ਆਪਣੇ ਸਮਾਜ ਦੀ ਜ਼ਿੰਮੇਵਾਰੀ ਵੀ ਹੈ। ਆਪਾਂ ਜੇਕਰ ਕੋਈ ਐਡਿਕਟਡ ਹੈਗਾ, ਕੋਈ ਨਸ਼ੇੜੀ ਹੈਗਾ, ਉਹਨੂੰ ਆਪਾਂ ਇੱਕ ਸਿੱਧੇ ਰਾਹ ਪਾਉਣ ਲਈ ਆਪਾਂ ਆਪਣੀ ਜ਼ਿੰਮੇਵਾਰੀ ਵੀ ਸਾਰੇ ਜਾਣੇ ਜੇ ਰਲ ਕੇ ਨਿਭਾਈਏ ਤੇ ਮੇਰੇ ਖਿਆਲ ਨਾਲ ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਐਸਐਚਓ ਸਾਹਿਬ, ਤੁਸੀਂ ਸਾਨੂੰ ਇੱਥੇ ਇਸ ਚੀਜ਼ ਦਾ ਵਾਅਦਾ ਕਰਕੇ ਜਾਓ ਕਿ ਜੇਕਰ ਅਸੀਂ ਆਪਣੇ ਏਰੀਆ ਦੇ ਵਿੱਚ, ਕਿਉਂਕਿ ਕੁਝ ਚੀਜ਼ਾਂ ਹੁੰਦੀਆਂ, ਕਿਉਂਕਿ ਜਦੋਂ ਅਵੇਲੇਬਿਲਟੀ ਜ਼ਿਆਦਾ ਹੋ ਜਾਏ ਚੀਜ਼ ਦੀ ਤੇ ਕੁਛ ਨਾ ਕੁਛ ਉਹ ਵੀ ਮਾਇਨੇ ਰੱਖਦੀਆਂ ਨੇ, ਤੇ ਡਿਮਾਂਡ ਅਸੀਂ ਘਟਾਵਾਂਗੇ, ਸਪਲਾਈ ਦੀ ਜਿਹੜੀ ਆ ਲੱਕ ਤੁਸੀਂ ਤੋੜੋ, ਕਿਉਂਕਿ ਇਹ ਨਹੀਂ ਗਾ ਵੀ ਸਾਨੂੰ ਨਹੀਂ ਪਤਾ ਜਾਂ ਪੁਲਿਸ ਨੂੰ ਨਹੀਂ ਪਤਾ ਜਾਂ ਪਿੰਡ ਦੇ ਲੋਕਾਂ ਨੂੰ ਪਤਾ, ਪਤਾ ਹੁੰਦਾ ਵਾ ਵੀ ਕੌਣ ਪਿੰਡ ਦੇ ਵਿੱਚ ਗਲਤ ਕੰਮ ਕਰ ਰਿਹਾ।
ਮੈਂ ਕਿਹਾ ਤੁਸੀਂ ਦੱਸੋ।
ਉੱਥੇ ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨ ਦੀ ਜ਼ਰੂਰਤ ਆ। ਤੇ ਮੈਂ ਆਪਣੇ ਦੋਨਾਂ ਪੰਚਾਇਤਾਂ ਦੇ ਵੱਲੋਂ ਜਿਹੜੇ ਕੋਈ ਵੀ ਬੰਦੇ ਆ ਪਿੰਡ ਦੇ ਵਿੱਚ ਜਿਹੜੇ ਨਸ਼ਾ ਵੇਚਦੇ ਵੀ ਆ, ਵੈਸੇ ਸਾਡੇ ਪਿੰਡ ਦੇ ਵਿੱਚ ਇਹ ਸ਼ੁਕਰ ਆ ਕਿ ਵੱਡੇ ਪੱਧਰ ਤੇ ਕੋਈ ਚਿੱਟੇ ਚੁੱਟੇ ਵਾਲਾ ਕੰਮ ਜਿਹੜਾ ਉਹ ਨਹੀਂ ਹੈਗਾ, ਪਰ ਜਿਹੜਾ ਐਸਐਚਓ ਸਾਹਿਬ ਆ ਜਿਹੜੀਆਂ ਗੋਲੀਆਂ ਨੇ, ਗੋਲੀਆਂ ਦਾ ਕਾਰੋਬਾਰ ਜਿਹੜਾ ਸਾਡੇ ਪਿੰਡ ਦੇ ਵਿੱਚ ਕੁਝ ਬੰਦੇ ਕਰਦੇ ਵੀ ਆ, ਮੈਂ ਇਸ ਗੱਲ ਤੋਂ ਮੁੱਕਰਦਾ ਨਹੀਂਗਾ, ਕਿਉਂਕਿ ਜੇ ਅਸੀਂ ਜ਼ਿੰਮੇਵਾਰ ਆ ਪਿੰਡ ਦੇ, ਜੇ ਮੋਹਤਬਾਰ ਆ ਪਿੰਡ ਦੇ, ਤੇ ਅਸੀਂ ਮੁੱਕਰੀ ਜਾਈਏ ਵੀ ਸਾਡੇ ਪਿੰਡ ਦੇ ਵਿੱਚ ਆਹ ਕੰਮ ਨਹੀਂ ਹੁੰਦਾ, ਉਹ ਵੀ ਗਲਤ ਗੱਲ ਆ।
ਹੂੰ ਹੁਣ ਇਹੀ ਗੱਲ ਹੈ, ਮੰਨ ਲਓ ਜਿਹੜੇ ਤੁਹਾਡੇ ਪਿੰਡ ਦੇ ਕਰਦੇ ਆ, ਤੁਸੀਂ ਇੱਦਾਂ ਪੰਚਾਇਤ ਜਾ ਕੇ ਇੱਕ ਵਾਰੀ ਉਹਨੂੰ ਸਮਝਾਓ, ਜਿੱਥੇ ਸਾਡੀ ਲੋੜ ਹੈ ਅਸੀਂ ਨਾਲ ਜਾਂਦੇ ਹਾਂ, ਜੋ ਰਿਕਵਰੀ ਹੁੰਦੀ ਹੈ ਨਾਲ ਤੁਸੀਂ ਗਵਾਹ ਬਣੋ, ਉਸੇ ਵੇਲੇ ਤੇ ਪਰਚਾ ਦਿੱਤਾ ਜਾਵੇ।
ਹੂੰ ਹੂੰ
ਜਦੋਂ ਉਹਨੂੰ ਪਤਾ ਹੋਊਗਾ ਮੇਰਾ ਪਿੰਡ ਵਿਰੋਧ ਕਰਨ ਦਾ, ਮੇਰੇ ਨਾਲ ਕਿਸੇ ਨੇ ਨਹੀਂ ਤੁਰਨਾ, ਆਪੇ ਹਟ ਜਾਊਗਾ। ਤੇ ਜਦੋਂ ਪਤਾ ਕਿ ਮਨਦੀਪ ਸਿੰਘ ਨੇ ਮੇਰੇ ਨਾਲ ਤੁਰਦਾ, ਦੂਸਰੇ ਨੇ ਮੇਰੇ ਨਾਲ ਤੁਰ ਪੈਣਾ, ਉਹਨੇ ਕਾਹਤੋਂ ਹਟਣਾ?
ਬਿਲਕੁਲ ਸਾਡੇ ਹੂੰ ਹੂੰ
ਤੁਸੀਂ ਮੰਨ ਲਓ ਕਿ ਜੇ ਦਸ ਬੰਦੇ ਉਹਦੇ ਵੱਲ ਜਾ ਕੇ ਕਹਿੰਦੇ ਕਿ ਭਾਈ ਆਹ ਸਾਡੇ ਪਿੰਡ 'ਚ ਗਲਤ ਹੋਣ ਦਿਆ ਵਾ, ਇਹਨੂੰ ਅਸੀਂ ਰੋਕਣਾ ਵਾ, ਇਸ ਕੰਮ 'ਚ ਅਸੀਂ ਤੇਰਾ ਸਾਥ ਨਹੀਂ ਦੇਣਾ, ਤੇ ਆਪੇ ਹਟ ਜਾਊਗਾ।
ਹੂੰ
ਮੇਰੇ ਬਾਰੇ ਕੀ ਇਹ ਇਹ ਜਾਣਕਾਰੀ ਪੁਲਿਸ ਨੂੰ ਦੇਣਗੇ, ਮੇਰੇ ਤੇ ਗਵਾਹ ਬਣਨਗੇ ਕਿ ਮੈਂ ਨਾ ਕਰਾਂ।
ਤਾਂ ਕਰਕੇ ਸਾਡੀ ਨਾ ਪੰਚਾਇਤ ਵੱਲੋਂ ਵੀ ਸਖਤ ਤਾੜਨਾ ਵਾ ਜਿਹੜੇ ਕੁਝ ਬੰਦੇ ਕੰਮ ਕਰਦੇ ਆ ਉਹਨਾਂ ਨੂੰ ਵੀ, ਤੇ ਪੁਲਿਸ ਨੂੰ ਵੀ ਬੇਨਤੀ ਆ ਕਿ ਨਾਲ ਸਾਡੇ ਨਾਲ ਕੋਆਪਰੇਟ ਕਰੋ, ਤਾਂ ਜੋ ਜਿਹੜੀ ਅਲਾਮਤ ਆ, ਜਿਹੜੀ ਸੱਚਾਈ ਹੈ ਕਿ ਇਹ ਕੌੜਾ ਸੱਚ ਆ, ਸਾਨੂੰ ਸਾਰਿਆਂ ਨੂੰ ਸੱਚਣਾ ਸੱਚ ਨੂੰ ਮੰਨਣਾ ਪੈਣਾ ਵਾ। ਸੋ ਸਾਰੇ ਰਲ ਮਿਲ ਕੇ ਇੱਥੇ ਕੰਮ ਕਰਨਾ ਪੈਣਾ ਵਾ, ਕੱਲੀ ਪੁਲਿਸ ਦੀ, ਕੱਲੀ ਆਪਣੇ ਜਿਹੜੇ ਮੋਹਤਬਰਾਂ ਦੀ ਜ਼ਿੰਮੇਵਾਰੀ, ਤੁਹਾਡੇ ਸਾਰਿਆਂ ਦੀ, ਸਾਥ ਦਿਓ ਤਗੜੇ ਹੋ। ਸੋ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।